ਹੈਲੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮਰਾਠਾ ਸਾਮਰਾਜ ਦੇ ਸੰਸਥਾਪਕ ਛਤਰਪਤੀ ਸ਼ਿਵਾਜੀ ਬਾਰੇ। ਛਤਰਪਤੀ ਸ਼ਿਵਾਜੀ ਦਾ ਜਿਹੜਾ ਜਨਮ ਹੈ, ਵੀਹ ਅਪ੍ਰੈਲ ਸੋਲਾਂ ਸੌ ਸਤਾਈ ਈਸਵੀ ਨੂੰ ਪੁਣੇ ਦੇ ਸ਼ਿਵਨੇਰ ਕਿਲੇ ਵਿੱਚ ਹੋਇਆ ਸੀ। ਇਹਨਾਂ ਦੇ ਪਿਤਾ ਦਾ ਨਾਂ ਸ਼ਾਹਜੀ ਭੋਸਲੇ ਅਤੇ ਮਾਤਾ ਦਾ ਨਾਂ ਜੀਜਾਬਾਈ ਸੀ। ਇਹਨਾਂ ਦੇ ਗੁਰੂ ਦਾ ਨਾਮ ਕੋਂਡਦੇਵ ਸੀ। ਜੇਕਰ ਆਪਾਂ ਧਾਰਮਿਕ ਗੁਰੂ ਦੀ ਗੱਲ ਕਰੀਏ ਤਾਂ ਇਹਨਾਂ ਦੇ ਧਾਰਮਿਕ ਗੁਰੂ ਸਨ ਰਾਮਦਾਸ ਜੀ। ਛਤਰਪਤੀ ਸ਼ਿਵਾਜੀ ਦੱਖਣੀ ਭਾਰਤ ਵਿੱਚ ਮੁਸਲਿਮ ਸਾਮਰਾਜ ਦੀ ਥਾਂ ਹਿੰਦੂ ਸ਼ਾਸਨ ਜਿਹੜਾ ਸਾਮਰਾਜ ਹੈ, ਉਹ ਸਥਾਪਿਤ ਕਰਨਾ ਚਾਹੁੰਦੇ ਸਨ। ਇਹਨਾਂ ਨੇ ਆਪਣੀ ਲੜਾਈਆਂ ਵਿੱਚ ਗੁਰੀਲਾ ਤੇ ਜਾਂ ਛਾਪੇਮਾਰ ਨਾਂ ਦੀ ਕੀ ਹੈ ਯੁੱਧ ਨੀਤੀ ਦੀ ਵਰਤੋਂ ਕੀਤੀ, ਜੋ ਇਹਨਾਂ ਨੇ ਅਹਿਮਦਨਗਰ ਦੇ ਜਿਹੜੇ ਸ਼ਾਸਕ ਸਨ ਮਲਿਕ ਅੰਬਰ ਤੋਂ ਸਿੱਖੀ ਸੀ। ਸ਼ਿਵਾਜੀ ਨੇ ਆਪਣਾ ਪਹਿਲਾ ਫੌਜੀ ਹਮਲਾ ਜਿਹੜਾ ਸੋਲਾਂ ਸੌ ਤਰਤਾਲੀ ਈਸਵੀ ਵਿੱਚ ਬੀਜਾਪੁਰ ਤੇ ਹਮਲਾ ਕੀਤਾ ਸੀ ਤੇ ਇੱਥੇ ਜਿਹੜਾ ਹੈਗਾ ਤੋਰਨ ਦਾ ਕਿਲ੍ਹਾ ਜਿੱਤਿਆ ਸੀ। ਸ਼ਿਵਾਜੀ ਨੇ ਸੋਲਾਂ ਸੌ ਚੌਂਹਠ ਈਸਵੀ ਵਿੱਚ ਸੂਰਤ ਤੇ ਪਹਿਲੀ ਵਾਰ ਹਮਲਾ ਕੀਤਾ ਤੇ ਸੋਲਾਂ ਸੌ ਸੱਤਰ ਵਿੱਚ ਦੂਜੀ ਵਾਰ ਸੂਰਤ ਤੇ ਹਮਲਾ ਕੀਤਾ ਸੀ। ਪੰਜ ਜੂਨ ਸੋਲਾਂ ਸੌ ਪੈਂਹਠ ਈਸਵੀ ਵਿੱਚ ਪੁਰੰਦਰ ਦੀ ਸੰਧੀ ਹੋਈ। ਇਹ ਸ਼ਿਵਾਜੀ ਅਤੇ ਜੈ ਸਿੰਘ ਵਿਚਕਾਰ ਹੋਈ। ਇਹਦੇ ਵਿੱਚ ਕਿਹਾ ਗਿਆ ਕਿ ਜਿਹੜੇ ਤੇਈ ਕਿਲ੍ਹੇ ਨੇ ਜਿੱਤੇ ਹੋਏ ਸ਼ਿਵਾਜੀ ਦੇ, ਉਹ ਮੁਗਲਾਂ ਨੂੰ ਵਾਪਸ ਦੇਣੇ ਪੈਣਗੇ। ਸੋਲਾਂ ਸੌ ਚੁਹੱਤਰ ਈਸਵੀ ਵਿੱਚ ਰਾਏਗੜ੍ਹ ਦੇ ਕਿਲ੍ਹੇ ਵਿੱਚ ਇਹਨਾਂ ਦਾ ਰਾਜ ਅਭਿਸ਼ੇਕ ਹੋਇਆ ਤੇ ਛਤਰਪਤੀ ਦੀ ਉਪਾਧੀ ਧਾਰਨ ਕੀਤੀ ਤੇ ਸੋਲਾਂ ਸੌ ਅੱਸੀ ਵਿੱਚ ਇਹਨਾਂ ਦੀ ਮੌਤ ਹੋ ਜਾਂਦੀ ਹੈ।